ਇਹ ਉਸੇ ਹੀ ਸਾਜ਼ਿਸ਼ਾਂ ਦਾ ਤੇ ਉਸੇ ਦੌਰ ਦਾ ਇੱਕ ਛੋਟੀ ਜਿਹੀ ਕੜੀ ਹੈ। ਜਿਹੜੀ ਸਾਡੀ ਕੌਮ ਹੈ ਨਾ, ਇਹਦੇ 'ਚ ਬੜੇ ਯੋਧੇ ਬੜੇ ਹੋਏ ਨੇ ਤੇ ਡੋਗਰੇ ਵੀ ਬੜੇ ਹੋਏ ਨੇ। ਯੋਧੇ ਵੀ ਚੱਲਦੇ ਰਹਿੰਦੇ ਨੇ ਤੇ ਡੋਗਰੇ ਵੀ ਚੱਲਦੇ ਰਹਿੰਦੇ ਨੇ। ਤੁਸੀਂ ਸਾਰੇ ਇਤਿਹਾਸ ਨਾਲ ਵਾਕਫੀਅਤ ਕਰਦੇ ਹੋ। ਮੈਂ ਕਿਸੇ ਨੂੰ ਡੋਗਰਾ ਨਹੀਂ ਕਹਿਣ ਆਇਆ, ਕਿਉਂਕਿ ਦਲਬੀਰ ਗੋਲਡੀ ਨੇ ਜਦੋਂ ਟਿਕਟ ਮੰਗੀ, ਉਹਦਾ ਅਧਿਕਾਰ ਸੀਗਾ। ਉਸਨੇ ਟਿਕਟ ਮੰਗਣ ਤੋਂ ਬਾਅਦ ਮੈਨੂੰ ਆਪਣੇ ਘਰ ਸੱਦਿਆ। ਰਾਜਾ ਵੜਿੰਗ, ਪ੍ਰੈਜ਼ੀਡੈਂਟ ਪੰਜਾਬ ਪ੍ਰਦੇਸ਼ ਕਾਂਗਰਸ, ਬੀਬੀ ਰਜਿੰਦਰ ਕੌਰ ਭੱਠਲ, ਫਾਰਮਰ ਚੀਫ ਮਿਨਿਸਟਰ, ਅਨੇਕਾਂ ਲੀਡਰਾਂ ਦੀ ਹਾਜ਼ਰੀ ਵਿੱਚ ਪੂਰੀ ਗਵਾਹੀ ਭਰੀ ਕਿ ਮੈਂ ਖਹਿਰਾ ਸਾਹਿਬ ਦੇ ਨਾਲ ਆ ਅਤੇ ਮੈਂ ਧੂਰੀ ਹਲਕੇ 'ਚੋਂ ਉਹਨਾਂ ਨੂੰ ਜਿਤਾ ਕੇ ਭੇਜੂੰਗਾ। ਆਪਣੇ ਇਲਾਕੇ ਦੇ ਚੰਗੇ ਸੱਜਣ ਸੱਦੇ, ਉਹਨਾਂ ਦੇ ਪਰਿਵਾਰ ਦੇ ਮੈਂਬਰ ਵੀ ਉਸ ਦਿਨ ਹਾਜ਼ਰ ਸੀਗੇ। ਔਰ ਮੈਂ, ਕਿਉਂਕਿ ਦਲਬੀਰ ਗੋਲਡੀ ਮੇਰੇ ਬੱਚਿਆਂ ਵਰਗਾ, ਤੇ ਮੈਂ ਉੱਥੇ ਕਿਹਾ ਕਿ ਦਲਬੀਰ ਗੋਲਡੀ, ਮਹਿਤਾਬ ਖਹਿਰਾ ਮੇਰੇ ਬੇਟੇ ਵਰਗਾ ਹੈ ਔਰ ਇਹਦਾ ਪਰਿਵਾਰ ਮੇਰੇ ਬੱਚਿਆਂ ਵਰਗਾ ਹੈ ਔਰ ਮੈਂ, ਵਾਹਿਗੁਰੂ ਕਰੇ ਕਿ ਸਾਡਾ ਮੌਕਾ ਆਵੇ, ਮੈਂ ਇਸ ਦੀ ਜ਼ਰੂਰ ਇਮਦਾਦ ਕਰੂੰਗਾ। ਲੇਕਿਨ ਉਹਨੇ ਮੇਰੇ ਖਿਆਲ ਮੇਰੀ ਗੱਲ ਦਾ ਯਕੀਨ ਜਾਂ ਭਰੋਸਾ ਨਹੀਂ ਕੀਤਾ। ਫਿਰ ਦੋ ਤਿੰਨ ਦਿਨ ਠਹਿਰ ਕੇ ਮੈਨੂੰ ਫਿਰ ਸੱਦਿਆ ਆਪਣੇ ਘਰ, ਬਹੁਤ ਅੱਛਾ ਖਾਣਾ ਖਵਾਇਆ ਸਵੇਰੇ ਬ੍ਰੇਕਫਾਸਟ ਉਹਦੇ ਸਤਿਕਾਰਯੋਗ ਮੇਰੀ ਬੇਟੀ ਨੇ, ਤੇ ਫਿਰ ਅਸੀਂ ਉੱਥੇ ਗੱਲਾਂ ਬਾਤਾਂ ਕੀਤੀਆਂ। ਫਿਰ ਮੈਨੂੰ ਫਿਰ ਇਲਾਕੇ ਦੇ ਕਾਉਂਸਲਰਸ ਤੇ ਸਰਪੰਚ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀਆਂ ਦੇ ਮੈਂਬਰ ਕਿ ਆਪਾਂ ਕਿੱਦਾਂ ਪਲੈਨਿੰਗ ਕਰਨੀ, ਕੀ ਕਰਨਾ। ਤੇ ਅਚਾਨਕ ਪਰਸੋਂ ਖਬਰ ਆ ਗਈ ਕਿ ਉਹ ਪਾਰਟੀ ਛੱਡ ਕੇ ਜਾ ਰਹੇ ਨੇ। ਤੋ ਮੈਨੂੰ ਕੋਈ ਇਤਰਾਜ਼ ਨਹੀਂਗਾ, ਸਾਰਿਆਂ ਨੂੰ ਆਪਣਾ ਆਪਣਾ ਅਧਿਕਾਰ, ਲੇਕਿਨ ਮੈਂ ਇਹ ਕਹਿਣਾ ਚਾਹੁੰਦਾ ਕਿ ਕਾਂਗਰਸ ਪਾਰਟੀ ਨੇ ਦਲਬੀਰ ਗੋਲਡੀ ਨੂੰ ਬਹੁਤ ਛੋਟੀ ਜਿਹੀ ਉਮਰ ਵਿੱਚ, 34-35 ਸਾਲ ਵਿੱਚ ਐਮਐਲਏ ਬਣਾਤਾ ਸੀਗਾ। ਇਹ ਕਿਸੇ ਦੇ ਹਿੱਸੇ ਆਉਂਦਾ ਨਹੀਂਗਾ। ਉਹਨੂੰ ਜ਼ਿਲ੍ਹਾ ਕਾਂਗਰਸ ਕਮੇਟੀ ਦਾ ਸੰਗਰੂਰ ਦਾ ਪ੍ਰੈਜ਼ੀਡੈਂਟ ਬਣਾ ਰੱਖਿਆ ਸੀਗਾ, ਇਹ ਵੀ ਕਿਸੇ ਦੇ ਹਿੱਸੇ ਨਹੀਂ ਆਉਂਦਾ। ਉਹਨਾਂ ਨੂੰ ਜਿਹੜਾ ਗਿਲਾ ਹੈ ਕਿ ਮੈਨੂੰ ਸੰਗਰੂਰ ਤੋਂ ਇਲੈਕਸ਼ਨ ਨਹੀਂ ਲੜਾਈ ਲੋਕ ਸਭਾ ਦੀ, ਥੋੜਾ ਬਹੁਤਾ ਆਪਾਂ ਨੂੰ ਆਪਣੀ ਸਟਰੈਂਥ, ਕਮਜ਼ੋਰੀ ਅਤੇ ਤਾਕਤ ਵੀ ਦੇਖਣੀ ਚਾਹੀਦੀ ਹੈ। ਉਹਨਾਂ ਨੂੰ ਸਿਰਫ 75,000 ਵੋਟ ਪਈ ਜਿਹੜੀ ਜਿਮਨੀ ਚੋਣ ਹੋਈ, ਜਦੋਂ ਭਗਵੰਤ ਮਾਨ ਨੇ ਸੀਟ ਖਾਲੀ ਕੀਤੀ। ਹੁਣ 75,000 ਵੋਟ ਦਰਸਾਉਂਦੀ ਆ ਕਿ ਉਹਦੀ ਪਕੜ ਕਮਜ਼ੋਰ ਸੀਗੀ। ਇਸ ਕਰਕੇ ਪਾਰਟੀ ਨੇ ਐਨਾਲਾਈਜ਼ ਕਰਨ ਤੋਂ ਬਾਅਦ ਜਿਹੜਾ ਹੈ ਉਹ ਮੇਰੇ ਉੱਤੇ ਜਿਹੜਾ ਹੈਗਾ ਫੈਸਲਾ ਲਿਆ ਵਾ। ਹਾਲਾਂਕਿ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਮੈਂ ਟਿਕਟ ਮੰਗੀ ਨਹੀਂ ਸੀ, ਲੇਕਿਨ ਜਦੋਂ ਪਾਰਟੀ ਨੇ ਮੈਨੂੰ ਹੁਕਮ ਕਰ ਦਿੱਤਾ ਤਾਂ ਮੈਂ ਸੰਗਰੂਰ ਵਿੱਚ ਪਹੁੰਚ ਗਿਆ। ਹੁਣ ਲੜਾਈ ਦੇ ਅੱਧ ਵਿੱਚ ਪਹੁੰਚ ਕੇ ਜਦੋਂ ਮੇਰੇ ਨਾਲ ਇਹ ਵਿਸ਼ਵਾਸਘਾਤ ਹੋਇਆ, ਮੈਨੂੰ ਥੋੜਾ ਦੁੱਖ ਵੀ ਲੱਗਿਆ, ਲੇਕਿਨ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਮੈਂ ਡੋਲਿਆ ਨਹੀਂਗਾ, ਮੈਂ ਬਿਲਕੁਲ ਬਰਕਰਾਰ, ਮੇਰੇ ਹੌਸਲੇ ਪੂਰੇ ਫੁੱਲ ਬੁਲੰਦ ਨੇ। ਕਿਉਂ ਬੁਲੰਦ ਨੇ? ਤੁਹਾਡੇ ਸਾਰਿਆਂ ਦੇ ਸਿਰ ਦੇ ਉੱਤੇ ਆਮ ਜਨਤਾ, ਗਰੀਬ ਤਬਕਾ, ਕਿਸਾਨ, ਖੇਤ ਮਜ਼ਦੂਰ, ਛੋਟਾ ਦੁਕਾਨਦਾਰ, ਨੌਜਵਾਨ, ਸਾਡੇ ਦਲਿਤ ਵੀਰ, ਪਛੜੀਆਂ ਸ਼੍ਰੇਣੀਆਂ, ਮੇਰੀਆਂ ਭੈਣਾਂ, ਸਤਿਕਾਰਯੋਗ ਬਜ਼ੁਰਗ ਤੇ ਔਰਤਾਂ, ਜਦੋਂ ਮੈਂ ਪਿਛਲੇ 15 ਦਿਨ ਤੋਂ ਕੈਂਪੇਨ ਕਰ ਰਿਹਾ, ਮੇਰੇ ਸਿਰ ਤੇ ਹੱਥ ਰੱਖ ਰਹੇ, ਮੈਨੂੰ ਲੋਕ ਮੈਨੂੰ ਰੋਕ ਰੋਕ ਕੇ, ਅਕਾਲੀ ਚੰਗੇ ਜਿਹੜੇ ਅਸਲ ਗੈਰਤਮੰਦ ਅਖਲਾਕੀ ਲੋਕ ਨੇ, ਉਹ ਕਹਿੰਦੇ ਐਤਕੀਂ ਤੈਨੂੰ ਵੋਟ ਪਾਉਣੀ ਆ। ਮੈਨੂੰ ਰੋਕ ਰੋਕ ਕੇ ਆਮ ਆਦਮੀ ਪਾਰਟੀ ਦੇ ਜਜ਼ਬਾਤੀ ਜਿਹੜੇ ਵੋਲੰਟੀਅਰ ਆ, ਫੋਨ ਕਰ ਕਰਕੇ ਕਿ ਖਹਿਰਾ ਸਾਹਿਬ, ਅਸੀਂ ਤੁਹਾਡੇ ਕਿਰਦਾਰ ਨੂੰ ਅੱਛੀ ਤਰ੍ਹਾਂ ਜਾਣਦੇ ਹਾਂ, ਅਸੀਂ ਚਾਹੇ ਕਿਤੇ ਰਹੀਏ, ਵੋਟਾਂ ਅਸੀਂ ਤੁਹਾਨੂੰ ਪਾਉਣੀਆਂ। ਬਹੁਤੇ ਲੋਕ ਕਹਿੰਦੇ ਨੇ ਕਿ ਤੇਰੇ ਕੰਮਾਂ ਕਾਰਾਂ ਨੂੰ, ਜੋ ਤੂੰ ਪਿਛਲੇ ਕੁਝ ਦਹਾਕਿਆਂ ਤੋਂ ਪੰਜਾਬ ਲਈ ਜੂਝਿਆ, ਅਸੀਂ ਤੈਨੂੰ ਵੋਟ ਪਾਉਣੀ। ਸੋ ਇਸ ਕਰਕੇ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਕਿਸੇ ਨੇ ਹੌਸਲਾ ਨਹੀਂ ਪਸਤ ਕਰਨਾ, ਘਬਰਾਉਣਾ।